ਇਧਰੋਂ ਪਤੰਗ ਉਡਾਏ ਜਾ ਰਹੇ ਆ, ਆਉਂਦਾ ਨਹੀਂ ਡਰੋਨ ਫਿਰ ਹੁਣ। ਡਰੋਨ ਆ ਗਿਆ ਆ, ਹੋਰ ਡਰੋਨ ਆ ਗਿਆ। ਇਧਰੋਂ ਜਦੋਂ ਡਰੋਨ ਆਇਆ, ਆ ਦੇਖੋ, ਇਧਰੋਂ ਜਦੋਂ ਹੁਣ ਡਰੋਨ ਆ ਰਿਹਾ ਤਾਂ ਇਧਰੋਂ ਪਤੰਗ ਜਿਹੜੇ ਆ ਉਹ ਦੂਜੇ ਬੰਨੇ ਨੂੰ ਜਾਣੇ ਸ਼ੁਰੂ ਕਰ ਦਿੰਦੇ ਆ ਕਿਸਾਨ। ਤਾਂ ਆਹ ਡਰੋਨ ਆ ਰਿਹਾ ਇਧਰਲੇ ਬੰਨੇ, ਆ ਦੇਖੋ, ਦੋ ਤਿੰਨ ਡਰੋਨ ਆ ਗਏ, ਦੋ ਡਰੋਨ ਉਡਾ ਦਿੱਤੇ ਗਏ ਆ, ਦੋ ਡਰੋਨ ਉਡਾ ਦਿੱਤੇ ਗਏ ਆ ਇਧਰਲੇ ਬੰਨਿਓ। ਤਾਂ ਇਹ ਡਰੋਨ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੇ ਸੁੱਟ ਰਿਹਾ। ਤਿੰਨ ਡਰੋਨ ਆ ਗਏ ਆ ਹੁਣ, ਤਿੰਨ ਡਰੋਨ ਆ ਗਏ ਆ। ਤਾਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਇਹ ਤਸਵੀਰ ਦਿਖਾ ਰਹੇ ਅਸੀਂ ਤੁਹਾਨੂੰ, ਪਤੰਗਬਾਜ਼ੀ ਹੋ ਰਹੀ ਆ ਔਰ ਉਧਰੋਂ ਡਰੋਨ। ਤਾਂ ਅੱਗੇ ਪਤੰਗ ਸੀਗੇ, ਤਾਂ ਜਿਸ ਤੋਂ ਬਾਅਦ ਡਰੋਨ ਪੁੱਠਾ ਮੁੜ ਗਿਆ, ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਅਗਲੇ ਬੰਨੇ ਪਤੰਗ ਆ, ਤਾਂ ਅਗਲੇ ਬੰਨੇ ਪਤੰਗ ਆ, ਤਾਂ ਫਿਰ ਆ ਦੇਖੋ, ਆ ਜੋਸ਼ ਤੇ ਉਤਸ਼ਾਹ ਦੇਖੋ। ਪਤੰਗਬਾਜ਼ੀ ਤੋਂ ਬਾਅਦ ਫਿਰ ਜਦੋਂ ਪਤੰਗ ਉਡਾਏ ਤਾਂ ਡਰੋਨ ਪੁੱਠੇ ਭਜਾ ਦਿੱਤੇ ਆ। ਇਹ ਡਰੋਨ ਜਿਹੜੇ ਆ ਅਗਲੇ, ਇੱਧਰ ਪਤੰਗ ਵੀ ਦਿਖਾਓ, ਆ ਪਤੰਗ ਉੱਡ ਰਹੇ ਆ, ਇਧਰੋਂ ਪਤੰਗ ਉੱਡ ਰਹੇ ਆ। ਤਿੰਨ ਪਤੰਗ ਜਿਹੜੇ ਤੁਹਾਨੂੰ ਦਿਖਾਉਂਦੇ ਆ। ਪਤੰਗਬਾਜ਼ੀ ਹੋ ਰਹੀ ਆ ਤਾਂ ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਸ਼ੰਭੂ ਬਾਰਡਰ ਦੀ ਤਸਵੀਰ, ਜਿੱਥੇ ਗੋਲੇ ਸੁੱਟਣ ਵਾਸਤੇ ਡਰੋਨ ਆ ਰਹੇ ਸੀ ਪੰਜਾਬ ਵਾਲੇ ਬੰਨੇ ਨੂੰ, ਤਾਂ ਇਹ ਗੋਲੇ ਸੁੱਟਣ ਵਾਲੇ ਡਰੋਨ ਵਾਪਸ ਮੋੜ ਦਿੱਤੇ ਗਏ ਆ, ਪਰ ਫਿਰ ਹੋਰ ਤਿਆਰੀ ਦੇ ਨਾਲ ਆਉਂਦੇ ਆ ਕਿਉਂਕਿ ਉਹਨਾਂ ਕੋਲ ਜ਼ਬਰਦਸਤ ਟੈਕਨੀਕਸ ਹੈਗੀਆਂ। ਥੱਲੇ ਆ ਕੇ ਨੀਵੇਂ ਆ ਗਏ, ਹੁਣ ਨੀਵੇਂ ਕਰਤੇ ਡਰੋਨ, ਹੁਣ ਨੀਵੇਂ ਕਰ ਦਿੱਤੇ ਗਏ ਆ। ਤਾਂ ਨੀਵੇਂ ਨੀਵੇਂ ਹੋ ਕੇ ਉਹਨਾਂ ਦੇ ਵੱਲੋਂ ਗੋਲੇ ਸੁੱਟ ਲਏ ਜਾਣੇ ਆ। ਤਾਂ ਨੀਵੇਂ ਨੀਵੇਂ ਹੋ ਕੇ ਇਹ ਡਰੋਨ ਜਿਹੜੇ ਆ ਬਹੁਤ ਨੀਵੇਂ ਆ, ਨੀਵੇਂ ਲੈਵਲ ਤੇ ਆ ਗਏ ਆ। ਆ ਥੱਲੇ ਵਾਲੇ ਆ ਗਏ ਆ, ਬਹੁਤ ਥੱਲੇ ਲਿਆ ਕੇ ਹੁਣ ਜਮਾਂ ਕਲੋਜ਼ ਤੋਂ ਗੋਲੇ ਸੁੱਟੇ ਜਾਣੇ ਆ। ਦੇਖੋ, ਆ ਜਿਹੜਾ ਡਰੋਨ ਆ ਇਹਦੇ ਵੱਲੋਂ ਆ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਦਵਿੰਦਰ ਉੱਪਰ ਦੇਖੋ, ਹਾਂ, ਤਾਂ ਇਹ ਡਰੋਨ ਬਿਲਕੁਲ ਨੀਵਾਂ ਆ ਗਿਆ, ਇਹ ਨੀਵਾਂ ਆ ਗਿਆ ਬਿਲਕੁਲ ਹੀ ਡਰੋਨ, ਔਰ ਉਹਦੇ ਨਾਲ ਹੀ ਬਾਜ ਵੀ ਉੱਡਦਾ ਹੋਇਆ ਨਜ਼ਰ ਆ ਰਿਹਾ ਇੱਕ। ਤਾਂ ਬਿਲਕੁਲ ਨੀਵਾਂ ਹੋ ਗਿਆ ਇਹ ਡਰੋਨ। ਤਾਂ ਦੋ ਡਰੋਨ ਤਾਂ ਮੋੜ ਦਿੱਤੇ ਮੁੰਡਿਆਂ ਨੇ ਪਤੰਗਬਾਜ਼ੀ ਦੇ ਨਾਲ, ਤਾਂ ਇੱਕ ਡਰੋਨ ਇਹ ਇਧਰਲੇ ਬੰਨੇ ਆ। ਇਧਰੋਂ ਪਤੰਗ ਉਡਾਏ ਜਾ ਰਹੇ ਆ, ਆਉਂਦਾ ਨਹੀਂ ਡਰੋਨ ਫਿਰ ਹੁਣ। ਡਰੋਨ ਆ ਗਿਆ ਆ, ਹੋਰ ਡਰੋਨ ਆ ਗਿਆ। ਇਧਰੋਂ ਜਦੋਂ ਡਰੋਨ ਆਇਆ, ਆ ਦੇਖੋ, ਇਧਰੋਂ ਜਦੋਂ ਹੁਣ ਡਰੋਨ ਆ ਰਿਹਾ ਤਾਂ ਇਧਰੋਂ ਪਤੰਗ ਜਿਹੜੇ ਆ ਉਹ ਦੂਜੇ ਬੰਨੇ ਨੂੰ ਜਾਣੇ ਸ਼ੁਰੂ ਕਰ ਦਿੰਦੇ ਆ ਕਿਸਾਨ। ਤਾਂ ਆਹ ਡਰੋਨ ਆ ਰਿਹਾ ਇਧਰਲੇ ਬੰਨੇ, ਆ ਦੇਖੋ, ਦੋ ਤਿੰਨ ਡਰੋਨ ਆ ਗਏ, ਦੋ ਡਰੋਨ ਉਡਾ ਦਿੱਤੇ ਗਏ ਆ, ਦੋ ਡਰੋਨ ਉਡਾ ਦਿੱਤੇ ਗਏ ਆ ਇਧਰਲੇ ਬੰਨੇ। ਤਾਂ ਇਹ ਡਰੋਨ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੇ ਸੁੱਟ ਰਹੇ ਆ। ਤਿੰਨ ਡਰੋਨ ਆ ਗਏ ਆ ਹੁਣ, ਤਿੰਨ ਡਰੋਨ ਆ ਗਏ ਆ। ਤਾਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਇਹ ਤਸਵੀਰ ਦਿਖਾ ਰਹੇ ਅਸੀਂ ਤੁਹਾਨੂੰ, ਪਤੰਗਬਾਜ਼ੀ ਹੋ ਰਹੀ ਆ ਔਰ ਉਧਰੋਂ ਡਰੋਨ। ਤਾਂ ਅੱਗੇ ਪਤੰਗ ਸੀਗੇ, ਤਾਂ ਜਿਸ ਤੋਂ ਬਾਅਦ ਡਰੋਨ ਪੁੱਠਾ ਮੁੜ ਗਿਆ, ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਅਗਲੇ ਬੰਨੇ ਪਤੰਗ ਆ, ਤਾਂ ਅਗਲੇ ਬੰਨੇ ਪਤੰਗ ਆ, ਤਾਂ ਫਿਰ ਆ ਦੇਖੋ, ਆ ਜੋਸ਼ ਤੇ ਉਤਸ਼ਾਹ ਦੇਖੋ। ਪਤੰਗਬਾਜ਼ੀ ਤੋਂ ਬਾਅਦ ਫਿਰ ਜਦੋਂ ਪਤੰਗ ਉਡਾਏ ਤਾਂ ਡਰੋਨ ਪੁੱਠੇ ਭਜਾ ਦਿੱਤੇ ਆ। ਇਹ ਡਰੋਨ ਜਿਹੜੇ ਆ ਅਗਲੇ, ਇੱਧਰ ਪਤੰਗ ਵੀ ਦਿਖਾਓ, ਆ ਪਤੰਗ ਉੱਡ ਰਹੇ ਆ, ਇਧਰੋਂ ਪਤੰਗ ਉੱਡ ਰਹੇ ਆ। ਤਿੰਨ ਪਤੰਗ ਜਿਹੜੇ ਤੁਹਾਨੂੰ ਦਿਖਾਉਂਦੇ ਆ। ਪਤੰਗਬਾਜ਼ੀ ਹੋ ਰਹੀ ਆ ਤਾਂ ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਸ਼ੰਭੂ ਬਾਰਡਰ ਦੀ ਤਸਵੀਰ, ਜਿੱਥੇ ਗੋਲੇ ਸੁੱਟਣ ਵਾਸਤੇ ਡਰੋਨ ਆ ਰਹੇ ਸੀ ਪੰਜਾਬ ਵਾਲੇ ਬੰਨੇ ਨੂੰ, ਤਾਂ ਇਹ ਗੋਲੇ ਸੁੱਟਣ ਵਾਲੇ Drone ਵਾਪਸ ਮੋੜ ਦਿੱਤੇ ਗਏ ਆ, ਪਰ ਫਿਰ ਹੋਰ ਤਿਆਰੀ ਦੇ ਨਾਲ ਆਉਂਦੇ ਆ ਕਿਉਂਕਿ ਉਹਨਾਂ ਕੋਲ ਜ਼ਬਰਦਸਤ ਟੈਕਨੀਕਸ ਹੈਗੀਆਂ। ਥੱਲੇ ਆ ਕੇ ਨੀਵੇਂ ਆ ਗਏ, ਹੁਣ ਨੀਵੇਂ ਕਰਤੇ Drone, ਹੁਣ ਨੀਵੇਂ ਕਰ ਦਿੱਤੇ ਗਏ ਆ। ਤਾਂ ਨੀਵੇਂ ਨੀਵੇਂ ਹੋ ਕੇ ਉਹਨਾਂ ਦੇ ਵੱਲੋਂ ਗੋਲੇ ਸੁੱਟ ਲਏ ਜਾਣੇ ਆ। ਤਾਂ ਨੀਵੇਂ ਨੀਵੇਂ ਹੋ ਕੇ ਇਹ Drone ਜਿਹੜੇ ਆ ਬਹੁਤ ਨੀਵੇਂ ਆ, ਨੀਵੇਂ ਲੈਵਲ ਤੇ ਆ ਗਏ ਆ। ਆ ਥੱਲੇ ਵਾਲੇ ਆ ਗਏ ਆ, ਬਹੁਤ ਥੱਲੇ ਲਿਆ ਕੇ ਹੁਣ ਜਮਾਂ ਕਲੋਜ਼ ਤੋਂ ਗੋਲੇ ਸੁੱਟੇ ਜਾਣੇ ਆ। ਦੇਖੋ ਆ ਜਿਹੜਾ Drone ਆ ਇਹਦੇ ਵੱਲੋਂ ਆ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਦਵਿੰਦਰ ਉੱਪਰ ਦੇਖੋ, ਹਾਂ ਤਾਂ ਇਹ Drone ਬਿਲਕੁਲ ਨੀਵਾਂ ਆ ਗਿਆ, ਇਹ ਨੀਵਾਂ ਆ ਗਿਆ ਬਿਲਕੁਲ ਹੀ Drone, ਔਰ ਉਹਦੇ ਨਾਲ ਹੀ ਬਾਜ ਵੀ ਉੱਡਦਾ ਹੋਇਆ ਨਜ਼ਰ ਆ ਰਿਹਾ ਇੱਕ। ਤਾਂ ਬਿਲਕੁਲ ਨੀਵਾਂ ਹੋ ਗਿਆ ਇਹ Drone. ਤਾਂ ਦੋ Drone ਤਾਂ ਮੋੜ ਦਿੱਤੇ ਮੁੰਡਿਆਂ ਨੇ ਪਤੰਗਬਾਜ਼ੀ ਦੇ ਨਾਲ, ਤਾਂ ਇੱਕ Drone ਇਹ ਇਧਰਲੇ ਬੰਨੇ ਆ, ਇਧਰੋਂ ਪਤੰਗ ਉਡਾਏ ਜਾ ਰਹੇ ਆ। ਆਉਂਦਾ ਨਹੀਂ Drone ਫਿਰ ਹੁਣ ਡਰੋਨ ਆ ਗਿਆ, ਆ ਹੋਰ Drone ਆ ਗਿਆ। ਇਧਰੋਂ ਜਦੋਂ Drone ਆਇਆ, ਆ ਦੇਖੋ ਤਾਂ ਇਧਰੋਂ ਜਦੋਂ ਹੁਣ Drone ਆ ਰਿਹਾ ਤਾਂ ਇਧਰੋਂ ਪਤੰਗ ਜਿਹੜੇ ਆ ਉਹ ਦੂਜੇ ਬੰਨੇ ਨੂੰ ਜਾਣੇ ਸ਼ੁਰੂ ਕਰ ਦਿੰਦੇ ਆ ਕਿਸਾਨ। ਤਾਂ ਆਹ Drone ਆ ਰਿਹਾ ਇਧਰਲੇ ਬੰਨੇ, ਆ ਦੇਖੋ ਦੋ ਤਿੰਨ Drone ਆ ਗਏ, ਦੋ Drone ਉਡਾ ਦਿੱਤੇ ਗਏ ਆ, ਦੋ Drone ਉਡਾ ਦਿੱਤੇ ਗਏ ਆ ਇਧਰਲੇ ਬੰਨਿਓ। ਤਾਂ ਇਹ Drone Punjab ਦੀ ਹੱਦ ਦੇ ਵਿੱਚ ਆ ਕੇ ਗੋਲੇ ਸੁੱਟ ਰਹੇ ਆ। ਤਿੰਨ Drone ਆ ਗਏ ਆ ਹੁਣ, ਤਿੰਨ Drone ਆ ਗਏ ਆ। ਤਾਂ Punjab ਦੀ ਹੱਦ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਇਹ ਤਸਵੀਰ ਦਿਖਾ ਰਹੇ ਅਸੀਂ ਤੁਹਾਨੂੰ, ਪਤੰਗਬਾਜ਼ੀ ਹੋ ਰਹੀ ਆ ਔਰ ਉਧਰੋਂ Drone. ਤਾਂ ਅੱਗੇ ਪਤੰਗ ਸੀਗੇ, ਤਾਂ ਜਿਸ ਤੋਂ ਬਾਅਦ Drone ਪੁੱਠਾ ਮੁੜ ਗਿਆ, Drone ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਅਗਲੇ ਬੰਨੇ ਪਤੰਗ ਆ, ਤਾਂ ਅਗਲੇ ਬੰਨੇ ਪਤੰਗ ਆ, ਤਾਂ ਫਿਰ ਆ ਦੇਖੋ ਆ ਜੋਸ਼ ਤੇ ਉਤਸ਼ਾਹ ਦੇਖੋ। ਪਤੰਗਬਾਜ਼ੀ ਤੋਂ ਬਾਅਦ ਫਿਰ ਜਦੋਂ ਪਤੰਗ ਉਡਾਏ ਤਾਂ Drone ਪੁੱਠੇ ਭਜਾ ਦਿੱਤੇ ਆ। ਇਹ Drone ਜਿਹੜੇ ਆ ਅਗਲੇ ਇੱਧਰ ਪਤੰਗ ਵੀ ਦਿਖਾਓ, ਆ ਪਤੰਗ ਉੱਡ ਰਹੇ ਆ, ਇਧਰੋਂ ਪਤੰਗ ਉੱਡ ਰਹੇ ਆ, ਤਿੰਨ ਪਤੰਗ ਜਿਹੜੇ ਤੁਹਾਨੂੰ ਦਿਖਾਉਂਦੇ ਆ। ਪਤੰਗਬਾਜ਼ੀ ਹੋ ਰਹੀ ਆ ਤਾਂ Drone ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਸ਼ੰਭੂ ਬਾਰਡਰ ਦੀ ਤਸਵੀਰ ਜਿੱਥੇ ਗੋਲੇ ਸੁੱਟਣ ਵਾਸਤੇ Drone ਆ ਰਹੇ ਸੀ Punjab ਵਾਲੇ ਬੰਨੇ ਨੂੰ, ਤਾਂ ਇਹ ਗੋਲੇ ਸੁੱਟਣ ਵਾਲੇ Drone ਵਾਪਸ ਮੋੜ ਦਿੱਤੇ ਗਏ ਆ, ਪਰ ਫਿਰ ਹੋਰ ਤਿਆਰੀ ਦੇ ਨਾਲ ਆਉਂਦੇ ਆ ਕਿਉਂਕਿ ਉਹਨਾਂ ਕੋਲ ਜ਼ਬਰਦਸਤ ਟੈਕਨੀਕਸ ਹੈਗੀਆਂ। ਥੱਲੇ ਆ ਕੇ ਨੀਵੇਂ ਆ ਗਏ, ਹੁਣ ਨੀਵੇਂ ਕਰਤੇ Drone, ਹੁਣ ਨੀਵੇਂ ਕਰ ਦਿੱਤੇ ਗਏ ਆ। ਤਾਂ ਨੀਵੇਂ ਨੀਵੇਂ ਹੋ ਕੇ ਉਹਨਾਂ ਦੇ ਵੱਲੋਂ ਗੋਲੇ ਸੁੱਟ ਲਏ ਜਾਣੇ ਆ। ਤਾਂ ਨੀਵੇਂ ਨੀਵੇਂ ਹੋ ਕੇ ਇਹ Drone ਜਿਹੜੇ ਆ ਬਹੁਤ ਨੀਵੇਂ ਆ, ਨੀਵੇਂ ਲੈਵਲ ਤੇ ਆ ਗਏ ਆ। ਆ ਥੱਲੇ ਵਾਲੇ ਆ ਗਏ ਆ, ਬਹੁਤ ਥੱਲੇ ਲਿਆ ਕੇ ਹੁਣ ਜਮਾਂ ਕਲੋਜ਼ ਤੋਂ ਗੋਲੇ ਸੁੱਟੇ ਜਾਣੇ ਆ। ਦੇਖੋ ਆ ਜਿਹੜਾ Drone ਆ ਇਹਦੇ ਵੱਲੋਂ ਆ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਦਵਿੰਦਰ ਉੱਪਰ ਦੇਖੋ, ਹਾਂ ਤਾਂ ਇਹ Drone ਬਿਲਕੁਲ ਨੀਵਾਂ ਆ ਗਿਆ, ਇਹ ਨੀਵਾਂ ਆ ਗਿਆ ਬਿਲਕੁਲ ਹੀ Drone, ਔਰ ਉਹਦੇ ਨਾਲ ਹੀ ਬਾਜ ਵੀ ਉੱਡਦਾ ਹੋਇਆ ਨਜ਼ਰ ਆ ਰਿਹਾ ਇੱਕ। ਤਾਂ ਬਿਲਕੁਲ ਨੀਵਾਂ ਹੋ ਗਿਆ ਇਹ Drone. ਤਾਂ ਦੋ Drone ਤਾਂ ਮੋੜ ਦਿੱਤੇ ਮੁੰਡਿਆਂ ਨੇ ਪਤੰਗਬਾਜ਼ੀ ਦੇ ਨਾਲ, ਤਾਂ ਇੱਕ Drone ਇਹ ਇਧਰਲੇ ਬੰਨੇ ਆ, ਇਧਰੋਂ ਪਤੰਗ ਉਡਾਏ ਜਾ ਰਹੇ ਆ। ਆਉਂਦਾ ਨਹੀਂ Drone ਫਿਰ ਹੁਣ ਡਰੋਨ ਆ ਗਿਆ, ਆ ਹੋਰ Drone ਆ ਗਿਆ। ਇਧਰੋਂ ਜਦੋਂ Drone ਆਇਆ, ਆ ਦੇਖੋ ਇਧਰੋਂ ਜਦੋਂ ਹੁਣ ਡਰੋਨ ਆ ਰਿਹਾ ਤਾਂ ਇਧਰੋਂ ਪਤੰਗ ਜਿਹੜਾ ਉਹ ਦੂਜੇ ਬੰਨੇ ਨੂੰ ਜਾਣੇ ਸ਼ੁਰੂ ਕਰ ਦਿੰਦੇ ਆ ਕਿਸਾਨ। ਤਾਂ ਆਹ ਡਰੋਨ ਆ ਰਿਹਾ ਇਧਰਲੇ ਬੰਨੇ, ਆ ਦੇਖੋ, ਦੋ ਤਿੰਨ ਡਰੋਨ ਆ ਗਏ, ਦੋ ਡਰੋਨ ਉਡਾ ਦਿੱਤੇ ਗਏ ਆ, ਦੋ ਡਰੋਨ ਉਡਾ ਦਿੱਤੇ ਗਏ ਆ ਇਧਰਲੇ ਬੰਨੇ। ਤਾਂ ਇਹ ਡਰੋਨ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੇ ਸੁੱਟ ਰਿਹਾ। ਤਿੰਨ ਡਰੋਨ ਆ ਗਏ ਆ, ਹੁਣ ਤਿੰਨ ਡਰੋਨ ਆ ਗਏ ਆ। ਤਾਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਇਹ ਤਸਵੀਰ ਦਿਖਾ ਰਹੇ ਅਸੀਂ ਤੁਹਾਨੂੰ, ਪਤੰਗਬਾਜ਼ੀ ਹੋ ਰਹੀ ਆ ਔਰ ਉਧਰੋਂ ਡਰੋਨ। ਤਾਂ ਅੱਗੇ ਪਤੰਗ ਸੀਗੇ, ਤਾਂ ਜਿਸ ਤੋਂ ਬਾਅਦ ਡਰੋਨ ਪੁੱਠਾ ਮੁੜ ਗਿਆ, ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਅਗਲੇ ਬੰਨੇ ਪਤੰਗ ਆ, ਤਾਂ ਅਗਲੇ ਬੰਨੇ ਪਤੰਗ ਆ, ਤਾਂ ਫਿਰ ਆ ਦੇਖੋ, ਆ ਜੋਸ਼ ਤੇ ਉਤਸ਼ਾਹ ਦੇਖੋ। ਪਤੰਗਬਾਜ਼ੀ ਤੋਂ ਬਾਅਦ ਫਿਰ ਜਦੋਂ ਪਤੰਗ ਉਡਾਏ ਤਾਂ ਡਰੋਨ ਪੁੱਠੇ ਭਜਾ ਦਿੱਤੇ ਆ। ਇਹ ਡਰੋਨ ਜਿਹੜੇ ਆ ਅਗਲੇ, ਇੱਧਰ ਪਤੰਗ ਵੀ ਦਿਖਾਓ, ਆ ਪਤੰਗ ਉੱਡ ਰਹੇ ਆ, ਇਧਰੋਂ ਪਤੰਗ ਉੱਡ ਰਹੇ ਆ। ਤਿੰਨ ਪਤੰਗ ਜਿਹੜੇ ਤੁਹਾਨੂੰ ਦਿਖਾਉਣੇ ਆ। ਪਤੰਗਬਾਜ਼ੀ ਹੋ ਰਹੀ ਆ ਤਾਂ ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਸ਼ੰਭੂ ਬਾਰਡਰ ਦੀ ਤਸਵੀਰ, ਜਿੱਥੇ ਗੋਲੇ ਸੁੱਟਣ ਵਾਸਤੇ ਡਰੋਨ ਆ ਰਹੇ ਸੀ ਪੰਜਾਬ ਵਾਲੇ ਬੰਨੇ ਨੂੰ, ਤਾਂ ਇਹ ਗੋਲੇ ਸੁੱਟਣ ਵਾਲੇ ਡਰੋਨ ਵਾਪਸ ਮੋੜ ਦਿੱਤੇ ਗਏ ਆ, ਪਰ ਫਿਰ ਹੋਰ ਤਿਆਰੀ ਦੇ ਨਾਲ ਆਉਂਦੇ ਆ ਕਿਉਂਕਿ ਉਹਨਾਂ ਕੋਲ ਜ਼ਬਰਦਸਤ ਟੈਕਨੀਕਸ ਹੈਗੀਆਂ। ਥੱਲੇ ਆ ਕੇ ਨੀਵੇਂ ਆ ਗਏ, ਹੁਣ ਨੀਵੇਂ ਕਰਤੇ ਡਰੋਨ, ਹੁਣ ਨੀਵੇਂ ਕਰ ਦਿੱਤੇ ਗਏ ਆ। ਤਾਂ ਨੀਵੇਂ ਨੀਵੇਂ ਹੋ ਕੇ ਉਹਨਾਂ ਦੇ ਵੱਲੋਂ ਗੋਲੇ ਸੁੱਟ ਲਏ ਜਾਣੇ ਆ। ਤਾਂ ਨੀਵੇਂ ਨੀਵੇਂ ਹੋ ਕੇ ਇਹ ਡਰੋਨ ਜਿਹੜੇ ਆ ਬਹੁਤ ਨੀਵੇਂ ਆ, ਨੀਵੇਂ ਲੈਵਲ ਤੇ ਆ ਗਏ ਆ। ਆ ਥੱਲੇ ਵਾਲੇ ਆ ਗਏ ਆ, ਬਹੁਤ ਥੱਲੇ ਲਿਆ ਕੇ ਹੁਣ ਜਮਾਂ ਕਲੋਜ਼ ਤੋਂ ਗੋਲੇ ਸੁੱਟੇ ਜਾਣੇ ਆ। ਦੇਖੋ, ਆ ਜਿਹੜਾ ਡਰੋਨ ਆ ਇਹਦੇ ਵੱਲੋਂ ਆ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਦਵਿੰਦਰ ਉੱਪਰ ਦੇਖੋ, ਹਾਂ, ਤਾਂ ਇਹ ਡਰੋਨ ਬਿਲਕੁਲ ਨੀਵਾਂ ਆ ਗਿਆ, ਇਹ ਨੀਵਾਂ ਆ ਗਿਆ ਬਿਲਕੁਲ ਹੀ ਡਰੋਨ, ਔਰ ਉਹਦੇ ਨਾਲ ਹੀ ਬਾਜ ਵੀ ਉੱਡਦਾ ਹੋਇਆ ਨਜ਼ਰ ਆ ਰਿਹਾ ਇੱਕ। ਤਾਂ ਬਿਲਕੁਲ ਨੀਵਾਂ ਹੋ ਗਿਆ ਇਹ ਡਰੋਨ। ਤਾਂ ਦੋ ਡਰੋਨ ਤਾਂ ਮੋੜ ਦਿੱਤੇ ਮੁੰਡਿਆਂ ਨੇ ਪਤੰਗਬਾਜ਼ੀ ਦੇ ਨਾਲ, ਤਾਂ ਇੱਕ ਡਰੋਨ ਇਹ ਇਧਰਲੇ ਬੰਨੇ ਆ, ਇਧਰੋਂ ਪਤੰਗ ਉਡਾਏ ਜਾ ਰਹੇ ਆ। ਆਉਂਦਾ ਨਹੀਂ ਡਰੋਨ ਫਿਰ ਹੁਣ। ਡਰੋਨ ਆ ਗਿਆ, ਆ ਹੋਰ ਡਰੋਨ ਆ ਗਿਆ। ਇਧਰੋਂ ਜਦੋਂ ਡਰੋਨ ਆਇਆ, ਆ ਦੇਖੋ, ਇਧਰੋਂ ਜਦੋਂ ਹੁਣ ਡਰੋਨ ਆ ਰਿਹਾ ਤਾਂ ਇਧਰੋਂ ਪਤੰਗ ਜਿਹੜੇ ਆ ਉਹ ਦੂਜੇ ਬੰਨੇ ਨੂੰ ਜਾਣੇ ਸ਼ੁਰੂ ਕਰ ਦਿੰਦੇ ਆ ਕਿਸਾਨ। ਤਾਂ ਆਹ ਡਰੋਨ ਆ ਰਿਹਾ ਇਧਰਲੇ ਬੰਨੇ, ਆ ਦੇਖੋ, ਦੋ ਤਿੰਨ ਡਰੋਨ ਆ ਗਏ, ਦੋ ਡਰੋਨ ਉਡਾ ਦਿੱਤੇ ਗਏ ਆ, ਦੋ ਡਰੋਨ ਉਡਾ ਦਿੱਤੇ ਗਏ ਆ ਇਧਰਲੇ ਬੰਨੇ। ਤਾਂ ਇਹ ਡਰੋਨ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੇ ਸੁੱਟ ਰਿਹਾ। ਤਿੰਨ ਡਰੋਨ ਆ ਗਏ ਆ, ਹੁਣ ਤਿੰਨ ਡਰੋਨ ਆ ਗਏ ਆ। ਤਾਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਇਹ ਤਸਵੀਰ ਦਿਖਾ ਰਹੇ ਅਸੀਂ ਤੁਹਾਨੂੰ, ਪਤੰਗਬਾਜ਼ੀ ਹੋ ਰਹੀ ਆ ਔਰ ਉਧਰੋਂ ਡਰੋਨ। ਤਾਂ ਅੱਗੇ ਪਤੰਗ ਸੀਗੇ, ਤਾਂ ਜਿਸ ਤੋਂ ਬਾਅਦ ਡਰੋਨ ਪੁੱਠਾ ਮੁੜ ਗਿਆ, ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਅਗਲੇ ਬੰਨੇ ਪਤੰਗ ਆ, ਤਾਂ ਅਗਲੇ ਬੰਨੇ ਪਤੰਗ ਆ, ਤਾਂ ਫਿਰ ਆ ਦੇਖੋ, ਆ ਜੋਸ਼ ਤੇ ਉਤਸ਼ਾਹ ਦੇਖੋ। ਪਤੰਗਬਾਜ਼ੀ ਤੋਂ ਬਾਅਦ ਫਿਰ ਜਦੋਂ ਪਤੰਗ ਉਡਾਏ ਤਾਂ ਡਰੋਨ ਪੁੱਠੇ ਭਜਾ ਦਿੱਤੇ ਆ। ਇਹ ਡਰੋਨ ਜਿਹੜੇ ਆ ਅਗਲੇ, ਇੱਧਰ ਪਤੰਗ ਵੀ ਦਿਖਾਓ, ਆ ਪਤੰਗ ਉੱਡ ਰਹੇ ਆ, ਇਧਰੋਂ ਪਤੰਗ ਉੱਡ ਰਹੇ ਆ। ਤਿੰਨ ਪਤੰਗ ਜਿਹੜੇ ਤੁਹਾਨੂੰ ਦਿਖਾਉਣੇ ਆ। ਪਤੰਗਬਾਜ਼ੀ ਹੋ ਰਹੀ ਆ ਤਾਂ ਡਰੋਨ ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਸ਼ੰਭੂ ਬਾਰਡਰ ਦੀ ਤਸਵੀਰ, ਜਿੱਥੇ ਗੋਲੇ ਸੁੱਟਣ ਵਾਸਤੇ ਡਰੋਨ ਆ ਰਹੇ ਸੀ ਪੰਜਾਬ ਵਾਲੇ ਬੰਨੇ ਨੂੰ, ਤਾਂ ਇਹ ਗੋਲੇ ਸੁੱਟਣ ਵਾਲੇ Drone ਵਾਪਸ ਮੋੜ ਦਿੱਤੇ ਗਏ ਆ, ਪਰ ਫਿਰ ਹੋਰ ਤਿਆਰੀ ਦੇ ਨਾਲ ਆਉਂਦੇ ਆ ਕਿਉਂਕਿ ਉਹਨਾਂ ਕੋਲ ਜ਼ਬਰਦਸਤ ਟੈਕਨੀਕਸ ਹੈਗੀਆਂ। ਥੱਲੇ ਆ ਕੇ ਨੀਵੇਂ ਆ ਗਏ, ਹੁਣ ਨੀਵੇਂ ਕਰਤੇ Drone, ਹੁਣ ਨੀਵੇਂ ਕਰ ਦਿੱਤੇ ਗਏ ਆ। ਤਾਂ ਨੀਵੇਂ ਨੀਵੇਂ ਹੋ ਕੇ ਉਹਨਾਂ ਦੇ ਵੱਲੋਂ ਗੋਲੇ ਸੁੱਟ ਲਏ ਜਾਣੇ ਆ। ਤਾਂ ਨੀਵੇਂ ਨੀਵੇਂ ਹੋ ਕੇ ਇਹ Drone ਜਿਹੜੇ ਆ ਬਹੁਤ ਨੀਵੇਂ ਆ, ਨੀਵੇਂ ਲੈਵਲ ਤੇ ਆ ਗਏ ਆ। ਆ ਥੱਲੇ ਵਾਲੇ ਆ ਗਏ ਆ, ਬਹੁਤ ਥੱਲੇ ਲਿਆ ਕੇ ਹੁਣ ਜਮਾਂ ਕਲੋਜ਼ ਤੋਂ ਗੋਲੇ ਸੁੱਟੇ ਜਾਣੇ ਆ। ਦੇਖੋ ਆ ਜਿਹੜਾ Drone ਆ ਇਹਦੇ ਵੱਲੋਂ ਆ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਦਵਿੰਦਰ ਉੱਪਰ ਦੇਖੋ, ਹਾਂ ਤਾਂ ਇਹ Drone ਬਿਲਕੁਲ ਨੀਵਾਂ ਆ ਗਿਆ, ਇਹ ਨੀਵਾਂ ਆ ਗਿਆ ਬਿਲਕੁਲ ਹੀ Drone, ਔਰ ਉਹਦੇ ਨਾਲ ਹੀ ਬਾਜ ਵੀ ਉੱਡਦਾ ਹੋਇਆ ਨਜ਼ਰ ਆ ਰਿਹਾ ਇੱਕ। ਤਾਂ ਬਿਲਕੁਲ ਨੀਵਾਂ ਹੋ ਗਿਆ ਇਹ Drone। ਤਾਂ ਦੋ Drone ਤਾਂ ਮੋੜ ਦਿੱਤੇ ਮੁੰਡਿਆਂ ਨੇ ਪਤੰਗਬਾਜ਼ੀ ਦੇ ਨਾਲ, ਤਾਂ ਇੱਕ Drone ਇਹ ਇਧਰਲੇ ਬੰਨੇ ਆ, ਇਧਰੋਂ ਪਤੰਗ ਉਡਾਏ ਜਾ ਰਹੇ ਆ। ਆਉਂਦਾ ਨਹੀਂ Drone ਫਿਰ ਹੁਣ ਡਰੋਨ ਆ ਗਿਆ, ਆ ਹੋਰ Drone ਆ ਗਿਆ। ਇਧਰੋਂ ਜਦੋਂ Drone ਆਇਆ, ਆ ਦੇਖੋ, ਤਾਂ ਇਧਰੋਂ ਜਦੋਂ ਹੁਣ Drone ਆ ਰਿਹਾ ਤਾਂ ਇਧਰੋਂ ਪਤੰਗ ਜਿਹੜਾ ਉਹ ਦੂਜੇ ਬੰਨੇ ਨੂੰ ਜਾਣੇ ਸ਼ੁਰੂ ਕਰ ਦਿੰਦੇ ਆ ਕਿਸਾਨ। ਤਾਂ ਆਹ Drone ਆ ਰਿਹਾ ਇਧਰਲੇ ਬੰਨੇ, ਆ ਦੇਖੋ ਦੋ ਤਿੰਨ Drone ਆ ਗਏ, ਦੋ Drone ਉਡਾ ਦਿੱਤੇ ਗਏ ਆ, ਦੋ Drone ਉਡਾ ਦਿੱਤੇ ਗਏ ਆ ਇਧਰਲੇ ਬੰਨੇ। ਤਾਂ ਇਹ Drone Punjab ਦੀ ਹੱਦ ਦੇ ਵਿੱਚ ਆ ਕੇ ਗੋਲੇ ਸੁੱਟ ਰਿਹਾ। ਤਿੰਨ Drone ਆ ਗਏ ਆ, ਹੁਣ ਤਿੰਨ Drone ਆ ਗਏ ਆ। ਤਾਂ Punjab ਦੀ ਹੱਦ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਇਹ ਤਸਵੀਰ ਦਿਖਾ ਰਹੇ ਅਸੀਂ ਤੁਹਾਨੂੰ, ਪਤੰਗਬਾਜ਼ੀ ਹੋ ਰਹੀ ਆ ਔਰ ਉਧਰੋਂ Drone. ਤਾਂ ਅੱਗੇ ਪਤੰਗ ਸੀਗੇ, ਤਾਂ ਜਿਸ ਤੋਂ ਬਾਅਦ Drone ਪੁੱਠਾ ਮੁੜ ਗਿਆ, Drone ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਅਗਲੇ ਬੰਨੇ ਪਤੰਗ ਆ, ਤਾਂ ਅਗਲੇ ਬੰਨੇ ਪਤੰਗ ਆ, ਤਾਂ ਫਿਰ ਆ ਦੇਖੋ ਆ ਜੋਸ਼ ਤੇ ਉਤਸ਼ਾਹ ਦੇਖੋ। ਪਤੰਗਬਾਜ਼ੀ ਤੋਂ ਬਾਅਦ ਫਿਰ ਜਦੋਂ ਪਤੰਗ ਉਡਾਏ ਤਾਂ Drone ਪੁੱਠੇ ਭਜਾ ਦਿੱਤੇ ਆ। ਇਹ Drone ਜਿਹੜੇ ਆ ਅਗਲੇ, ਇੱਧਰ ਪਤੰਗ ਵੀ ਦਿਖਾਓ, ਆ ਪਤੰਗ ਉੱਡ ਰਹੇ ਆ, ਇਧਰੋਂ ਪਤੰਗ ਉੱਡ ਰਹੇ ਆ, ਤਿੰਨ ਪਤੰਗ ਜਿਹੜੇ ਤੁਹਾਨੂੰ ਦਿਖਾਉਂਦੇ ਆ। ਪਤੰਗਬਾਜ਼ੀ ਹੋ ਰਹੀ ਆ ਤਾਂ Drone ਪੁੱਠੇ ਮੋੜ ਦਿੱਤੇ ਮੁੰਡਿਆਂ ਨੇ। ਸ਼ੰਭੂ ਬਾਰਡਰ ਦੀ ਤਸਵੀਰ ਜਿੱਥੇ ਗੋਲੇ ਸੁੱਟਣ ਵਾਸਤੇ Drone ਆ ਰਹੇ ਸੀ Punjab ਵਾਲੇ ਬੰਨੇ ਨੂੰ, ਤਾਂ ਇਹ ਗੋਲੇ ਸੁੱਟਣ ਵਾਲੇ Drone ਵਾਪਸ ਮੋੜ ਦਿੱਤੇ ਗਏ ਆ, ਪਰ ਫਿਰ ਹੋਰ ਤਿਆਰੀ ਦੇ ਨਾਲ ਆਉਂਦੇ ਆ ਕਿਉਂਕਿ ਉਹਨਾਂ ਕੋਲ ਜ਼ਬਰਦਸਤ ਟੈਕਨੀਕਸ ਹੈਗੀਆਂ। ਥੱਲੇ ਆ ਕੇ ਨੀਵੇਂ ਆ ਗਏ, ਹੁਣ ਨੀਵੇਂ ਕਰਤੇ Drone, ਹੁਣ ਨੀਵੇਂ ਕਰ ਦਿੱਤੇ ਗਏ ਆ। ਤਾਂ ਨੀਵੇਂ ਨੀਵੇਂ ਹੋ ਕੇ ਉਹਨਾਂ ਦੇ ਵੱਲੋਂ ਗੋਲੇ ਸੁੱਟ ਲਏ ਜਾਣੇ ਆ। ਤਾਂ ਨੀਵੇਂ ਨੀਵੇਂ ਹੋ ਕੇ ਇਹ Drone ਜਿਹੜੇ ਆ ਬਹੁਤ ਨੀਵੇਂ ਆ, ਨੀਵੇਂ ਲੈਵਲ ਤੇ ਆ ਗਏ ਆ। ਆ ਥੱਲੇ ਵਾਲੇ ਆ ਗਏ ਆ, ਬਹੁਤ ਥੱਲੇ ਲਿਆ ਕੇ ਹੁਣ ਜਮਾਂ ਕਲੋਜ਼ ਤੋਂ ਗੋਲੇ ਸੁੱਟੇ ਜਾਣੇ ਆ। ਦੇਖੋ ਆ ਜਿਹੜਾ Drone ਆ ਇਹਦੇ ਵੱਲੋਂ ਆ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਦਵਿੰਦਰ ਉੱਪਰ ਦੇਖੋ, ਹਾਂ।